ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਾਂ ਉਹ ਖੇਤ ਪੱਟਣ ਲੱਗੇ ਆ ਜਿਹੜਾ ਆਪਣਾ ਜਿਹਤੇ ਆਪਾਂ ਉਹਦੀ ਸਪਰੇਅ ਕਰੀ ਸੀ। ਦੇਖੋ ਆਲੂ, ਮੋਥੇ ਵਾਲੀ ਸਪਰੇਅ ਕਰੀ ਸੀ। ਹਜੇ ਦੂਜੀ ਮਸ਼ੀਨ ਆਈ ਆ, Grimme ਆਉਂਦੀ ਆ, ਉਹਦੇ ਨਾਲ ਫਿਰ ਗੇੜੇ ਲਾਉਣੇ ਸ਼ੁਰੂ ਕਰਵਾਉਂਦੇ ਆ। ਇਹਦੇ ਨਾਲ ਤਾਂ ਡਲੀ ਬਹੁਤ ਪੱਟ ਹੁੰਦੇ ਆ, ਦੇਖੋ ਕੀ ਹਾਲਾਤ ਕਰਿਆ ਡਲਿਆਂ ਦਾ। ਇਹਦੇ ਵਿੱਚੋਂ ਆਪਾਂ ਆਪਦੇ ਲਈ ਵੀ ਰੱਖਣਾ ਕਿ ਇਹ ਆਲੂ ਆਪਾਂ ਅੱਡ ਹੀ ਰੱਖ ਲੈਣਾ, ਕਿ ਇਹ ਕਿਸੇ ਨੂੰ ਨਹੀਂ ਇਹਦੇ ਵਿੱਚੋਂ ਦੇਣਾ, ਕਿ ਕੋਈ ਪਤਾ ਲੱਗ ਜੂ ਕਿ ਜਰਮੀਨੇਸ਼ਨ ਦੀ ਕੋਈ ਪ੍ਰੋਬਲਮ ਜਾਂ ਕੁਛ ਤਾਂ ਨਹੀਂ ਆਉਂਦਾ ਹੈਗਾ, ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ। ਤੇ ਪਰ ਹੁਣ ਇਹਦੇ ਵਿੱਚ ਇੱਕ ਰਿਜ਼ਲਟ ਤਾਂ ਕਲੀਅਰ ਹੋ ਗਿਆ, ਸਾਈਜ਼ ਤਾਂ ਦੇਖੋ ਪੂਰਾ ਵਧੀਆ ਬਣਿਆ ਹਨਾ, ਸਾਈਜ਼ 'ਚ ਕੋਈ ਪ੍ਰੋਬਲਮ ਨਹੀਂ ਹੈ, ਸਾਈਜ਼ ਬਹੁਤ ਵੱਡਾ ਬਣ ਗਿਆ ਆਲੂ ਦਾ। ਚਲੋ ਸਾਈਜ਼ ਐਤਕੀ ਮੌਸਮ ਹੀ ਇਹੋ ਜਿਹਾ ਸੀਗਾ ਕਿ ਸਾਈਜ਼ ਵੱਡਾ ਬਣਦਾ ਹੀ। ਪਰ ਇੱਕ ਦੋ ਤਿੰਨ ਚੀਜ਼ਾਂ ਤੇ ਮੈਂ ਦੇਖਿਆ ਕਿ ਆਹ ਜਿਹੜਾ ਖੇਤ ਆ ਨਾ, ਤੇ ਇਹਦੇ ਵਿੱਚ ਤੁਸੀਂ ਦੇਖੋ ਮੋਥਾ ਬਿਲਕੁਲ ਨਹੀਂ ਹੋਇਆ, ਐਨ ਸਾਫ਼ ਪਿਆ ਖੇਤ। ਜਿਹਤੇ ਆਪਾਂ ਨਹੀਂ ਸਪਰੇਅ ਕਰੀ ਸੀ ਉਹ 'ਚ ਮੋਥਾ ਹੋ ਗਿਆ, ਵੀ ਮੋਥੇ ਨੂੰ ਜੜੋਂ ਖਤਮ ਕਰਿਆ ਇਹਨੇ ਸੈਂਪਰਾ ਨੇ ਹਨਾ। ਤੇ ਹੁਣ ਜਦੋਂ ਆਪਾਂ ਮੱਕੀ 'ਚ ਬੀਜ ਮੱਕੀ ਬੀਜਣੀ ਹੈ ਇੱਥੇ ਆਪਾਂ, ਅੱਗੇ ਮੱਕੀ ਹਰੀ ਹੁੰਦੀ ਹੁੰਦੀ ਮੋਥੇ ਨਾਲ ਭਰ ਜਾਂਦਾ ਸੀ, ਤੇ ਆਪਾਂ ਨੂੰ ਉਹ ਵੀ ਰਿਜ਼ਲਟ ਦੇਖਣ ਨੂੰ ਮਿਲ ਜੂ ਕਿ ਹਾਂ ਕਿਵੇਂ ਹੋ ਰਿਹਾ ਵਾ ਹਨਾ, ਸਾਰਾ ਕੁਝ ਪਤਾ ਲੱਗ ਜੂ। ਇਹ ਖੇਤ ਦੀ ਆਪਾਂ ਬੇਲ ਵੱਢੀ ਸੀ ਹੱਥੀਂ, ਤੇ ਵੱਢੀ ਵੀ ਥੋੜੀ ਜਿਹੀ ਲੇਟ ਸੀਗੀ, ਇਹ ਘੱਟੋ ਘੱਟ ਵੀਹ ਪੱਚੀ ਜਨਵਰੀ ਨੂੰ ਵੱਢੀ ਸੀ, ਵੀ ਥੋੜਾ ਸਾਈਜ਼ ਵੱਡਾ ਹੋ ਜਾਵੇ ਤਾਂ ਕਰਕੇ। ਤੇ ਆਪਾਂ ਇਸੇ ਚੱਕਰ ਦੇ ਵਿੱਚ ਥੋੜੀ ਜਿਹੀ ਬੇਲ ਲੇਟ ਵੱਢੀ ਸੀ, ਇਹ ਵੱਢੀ ਹੱਥੀਂ ਸੀ, ਤਾਂ ਹੀ ਦੇਖੋ ਘਾਹ ਹੋ ਗਿਆ ਇਹਦੇ ਦੇ ਵਿੱਚ, ਇੱਧਰ ਵੀ ਹੋ ਗਿਆ ਘਾਹ। ਆਹ ਦੇਖੋ ਮੋਥਾ ਖੜਾ ਕਿੰਨਾ ਹੈ, ਇਕੱਲਾ ਮੋਥਾ ਹੀ ਆ, ਹੋਰ ਨਹੀਂ ਕੋਈ ਘਾਹ, ਮੋਥਾ ਖੜਾ ਦੇ ਲੈ। ਇਹ 'ਚ ਆਪਾਂ ਸਪਰੇਅ ਕਰੀ ਨਹੀਂ ਸੀ, ਤੇ ਇਹ 'ਚ ਆਪਾਂ ਸਪਰੇਅ ਕਰਤੀ ਸੀ, ਇਹ 'ਚ ਮੋਥਾ ਮੁੱਥਾ ਕੁਛ ਨਹੀਂ ਹੋਇਆ। ਦੇਖੋ ਆਪਾਂ ਕਹਿ ਦਿੰਨੇ ਆ ਹਨਾ ਵੀ ਮਸ਼ੀਨਰੀ ਤੇ ਪੈਸਾ ਲਾਇਆ, ਤੇ ਪਰ ਬਈ ਜਦ ਮਸ਼ੀਨਰੀ ਮੁੱਲ ਮੋੜਦੀ ਆ ਤਾਂ ਫਿਰ ਉਦੋਂ ਲਾਇਆ ਪੈਸਾ ਭੁੱਲ ਜਾਂਦਾ। ਹੁਣ ਜਿੱਦਾਂ ਮੈਂ ਗੱਲ ਕਰਾਂ ਆਹ ਮਸ਼ੀਨ ਦੀ ਹਨਾ, ਤੇ ਚਲੋ ਮੈਂ ਕੋਈ ਐਉਂ ਨਹੀਂ ਕਹਿੰਦਾ ਮੈਂ ਸਿਫਤ ਕਰਾਂ ਜਾਂ ਕੁਝ ਵੀ ਆ, ਮੈਂ ਇੱਕ ਨਾਰਮਲ ਜਿਹੀ ਗੱਲ ਦੱਸਦਾ ਤੁਹਾਨੂੰ। ਅੱਗੇ ਜਿੰਨੀ ਲੇਬਰ ਮੇਰੇ ਕੋਲੇ ਕੰਮ ਕਰਦੀ ਸੀ, ਇੰਨੀ ਲੇਬਰ ਦੇ ਲਈ ਚਾਰ ਜਾਂ ਪੰਜ ਮਸ਼ੀਨਾਂ ਚਲਾਉਣੀਆਂ ਪੈਂਦੀਆਂ ਸੀ ਸਾਨੂੰ ਹਨਾ, ਕਿ ਉਦੋਂ ਘੱਟ ਮਸ਼ੀਨਰੀ ਨਾਲ ਨਹੀਂ ਸਰਦਾ ਸੀਗਾ, ਕਿਉਂਕਿ ਕੰਮ ਹੀ ਨਹੀਂ ਸੀ ਪੂਰਾ ਹੁੰਦਾ।
ਪ੍ਰੋਬਲਮ ਪਤਾ ਕੀ ਹੈ? ਕਿਉਂਕਿ ਇੱਕ ਵਾਰ ਆਲੂ ਪੱਟ ਕੇ ਮਸ਼ੀਨ ਖੜ ਜਾਂਦੀ ਸੀ, ਜਿਹੜੇ ਦੁਬਾਰਾ ਗੇੜੇ ਲਾਉਣੇ ਆ, ਉਹ ਜਿੰਨਾ ਚਿਰ ਲੇਬਰ ਨਹੀਂ ਚੁੱਕਦੀ ਉਨਾ ਚਿਰ ਉਹ ਗੇੜੇ ਗੇੜੇ ਨਹੀਂ ਸੀ ਪੂਰੇ ਹੁੰਦੇ, ਹਨਾ। ਤੇ ਹੁਣ ਸਪੋਜ਼ ਕਰੋ ਕਿ ਹੁਣ ਇਹ ਮਸ਼ੀਨ ਆ, ਹਨਾ, ਹੁਣ ਇਹ ਇੱਕ ਵਾਢਿਓਂ ਪੱਟਣੇ ਸ਼ੁਰੂ ਕਰ ਲੈਂਦੀ ਆ, ਹਨਾ। ਤੇ ਇੱਕ ਤਾਂ ਗੱਲ ਇਹ ਆ ਕਿ ਮਸ਼ੀਨ ਇੱਕੋ ਹੀ ਚੱਲਦੀ ਆ, ਦੋ ਮਸ਼ੀਨਾਂ ਚਲਾਉਣ ਦੀ ਲੋੜ ਹੀ ਨਹੀਂ ਪੈਂਦੀ, ਠੀਕ ਆ। ਨੰਬਰ ਇੱਕ ਤੇ ਇਹ ਗੱਲ ਹੋ ਗਈ। ਤੇ ਇੱਕ ਜਿਹੜਾ ਕੰਮ ਆ ਉਹਦੇ ਵਰਗੀ ਰੀਸ ਹੀ ਨਹੀਂ ਕਿ ਜਿਹੜੇ ਸਫਾਈ ਦੇ ਨਾਲ ਕੰਮ ਹੁੰਦਾ। ਹੁਣ ਆ ਤੁਸੀਂ ਦੇਖ ਲਓ, ਆ ਇਹਦੇ ਮਗਰ ਕੱਲਾ ਕੱਲਾ ਆਲੂ ਦਿਖਣ ਲੱਗ ਗਿਆ, ਠੀਕ ਨਹੀਂ? ਲੇਬਰ ਆਪਣੀ ਆ, ਲੇਬਰ ਨੂੰ ਕਿੰਨਾ ਕਿੰਨਾ ਸੌਖਾ ਹੋ ਜਾਂਦਾ ਆਲੂ ਕੱਲਾ ਕੱਲਾ ਦੀ। ਤੇ ਉਹ ਦੂਜੀ ਮਸ਼ੀਨ ਹੁਣ ਬਰੋਬਰ ਚੱਲਦੀ, ਉਹ ਡਲੇ ਤੇ ਡਲਾ ਪੱਟ ਕੇ ਸੈੱਟ ਰਹੀ ਹੈ, ਠੀਕ ਨਹੀਂ? ਤੇ ਗੱਲ ਇਹ ਹੈਗੀ ਆ ਕਿ ਹਾਂ ਠੀਕ ਆ, ਆਪਾਂ ਗੱਲ ਕਰ ਦਿੰਨੇ ਆ ਵੀ ਪੈਸੇ ਦੀ, ਹਨਾ, ਪਰ ਜਿਹੜੀ ਚੀਜ਼ ਤੇ ਪੈਸਾ ਲਾਇਆ ਦੁਖੇ ਨਾ, ਉਹ ਚੀਜ਼ ਕੋਈ ਉਹ ਨਹੀਂ। ਹੁਣ ਐਤਕੀ ਮੇਰੇ ਕੋਲੇ ਮੇਰੇ ਕੋਲੇ ਚਾਰ ਟਰੈਕਟਰ ਵਿਹਲੇ ਖੜੇ ਰਹੇ ਆ, ਚਾਰ ਟਰੈਕਟਰ, ਮਸ਼ੀਨਾਂ, ਸਾਰਾ ਕੁਝ ਵਿਹਲਾ ਖੜਾ ਰਿਹਾ। ਆ ਇੱਕੋ ਹੀ ਮਸ਼ੀਨ ਬਬਰੀ ਕੰਮ ਕਰੀ ਗਈ। ਹੁਣ ਅਗਲੀ ਵਾਰ ਨੂੰ ਇਹਦੇ ਨਾਲ ਦੀ ਇੱਕ ਹੋਰ ਲੈ ਲਾਂਗੇ ਬਸ। ਮੈਂ ਕਹਿੰਦਾ ਜਿੰਨੀ ਮਰਜ਼ੀ ਲੇਬਰ ਆ ਜਾਵੇ, ਕੋਈ ਪ੍ਰੋਬਲਮ ਹੀ ਨਹੀਂ, ਹਨਾ। ਤੇ ਇੰਨਾ ਫਰਕ ਆ ਤੇ ਮਸ਼ੀਨਰੀ ਦਾ ਵੀ ਕਿੰਨਾ ਫਰਕ ਪਾਉਂਦੀ ਆ, ਹਨਾ। ਤੇ ਕਿਉਂਕਿ ਇਕੱਲੀ ਮਸ਼ੀਨ ਯਾਰ ਸਾਰੀ, ਅਸੀਂ ਜਿਵੇਂ ਹੁਣ ਜ਼ਿਆਦਾ ਲੇਬਰ ਸੀ ਉਦੋਂ ਰਾਤ ਵੀ ਲਾਈ ਇੱਕ, ਹਨਾ, ਜਦੋਂ ਕੋਰਾ ਪੈਣੋਂ ਹਟ ਗਿਆ ਉਦੋਂ ਰਾਤ ਲਾਤੀ। ਜਿਵੇਂ ਹੁਣ ਵੀ, ਜਿਵੇਂ ਅੱਜ ਹੁਣ ਤੜਕੇ ਉਧਰ ਦੂਜੀ ਜਿੱਧਰ ਮਰਜ਼ੀ ਜਾਣ ਕੇ ਚਲਾ ਦਿਓ, ਕੋਈ ਮਤਲਬ ਹੀ ਨਹੀਂ, ਇੱਕ ਬੰਦਾ ਛੱਡ ਦੋ, ਨਾਲ ਨਾਲ ਗੇੜੇ ਲਾਈ ਜਾਂਦੇ ਆ। ਮੈਂ ਕਹਿੰਦਾ ਯਾਰ ਇੰਨਾ ਕੁ ਨਜ਼ਾਰਾ ਵਾ ਮਸ਼ੀਨ ਦਾ। ਜ਼ਿਆਦਾ ਨਜ਼ਾਰਾ ਤਾਂ ਇਹ ਆ ਕਿ ਲੇਬਰ ਨੂੰ ਜਿਹੜਾ ਕੰਮ ਕਰਨਾ ਸੌਖਾ, ਹਨਾ, ਤੇ ਉਹਦੇ ਵਰਗੀ ਰੀਸ ਨਹੀਂ। ਹੁਣ ਮੈਂ ਤੁਹਾਨੂੰ ਮੂਹਰੇ ਦਿਖਾਈ ਦਿੰਦਾ ਤੁਹਾਡੇ ਕਿ ਕਿੰਨਾ ਡਿਫਰੈਂਸ ਆ, ਹਨਾ। ਤੇ ਤੁਸੀਂ ਦੇਖ ਲਓ, ਸੇਮ ਖੇਤ ਆ, ਸੇਮ ਮਸ਼ੀਨਾਂ ਨੇ। ਉਹ ਦੇਖੋ, ਉਹ ਵੀ ਇੱਕ ਬੰਦੇ ਨੇ ਟਰੈਕਟਰ ਨੇ ਚਲਾਉਣੀ ਹੈ, ਇਹ ਵੀ ਇੱਕ ਟਰੈਕਟਰ ਨੇ ਚਲਾਉਣੀ ਆ। ਹਾਂ, ਪੈਸਿਆਂ ਦਾ ਡਿਫਰੈਂਸ ਹੈਗਾ, ਮੈਂ ਉਹ ਨਹੀਂ ਕਹਿੰਦਾ ਕਿ ਪੈਸਿਆਂ ਦਾ ਡਿਫਰੈਂਸ ਨਹੀਂ, ਪੈਸਿਆਂ ਦਾ ਡਿਫਰੈਂਸ ਹੈਗਾ, ਹਨਾ। ਤੇ ਹੁਣ ਤੁਸੀਂ ਜਿਹੜਾ ਜਿਹੜੀ ਆਪਣੀ ਮਗਰ ਲੇਬਰ ਨੇ ਕੰਮ ਕਰਨਾ ਉਹਦੇ ਲਈ ਗੱਲ ਕਰਦਾ ਤੁਹਾਨੂੰ। ਤੁਸੀਂ ਦੇਖੋ ਹੁਣ ਆ ਪਿਆ ਨਾ ਆਲੂ ਦੀਂਦਾ ਪਾਰਾ ਪੂਰਾ ਸਾਰੀ ਦੀ ਸਾਰੀ ਲਾਈਨ 'ਚ, ਹਨਾ। ਤੇ ਹੁਣ ਤੁਹਾਨੂੰ ਇਹਦਾ ਦਿਖਾਉਣਾ, ਆਲੂ ਮਸ਼ੀਨਾਂ ਦਾ ਸੇਮ ਆ, ਠੀਕ ਆ। ਹੁਣ ਆਹ ਦੇਖ ਲਓ ਆਲੂ। ਹਾਂਜੀ ਵੀਰੇ, ਅੱਜ ਲੱਗਿਆ ਡਾਇਮੰਡ ਆਲੂ ਦਾ ਕੰਮ ਕਰਨ। ਦੇਖ ਲਓ ਸਾਰੀ ਸਫਾਈ ਕਰੀ ਆ, ਕੱਲੀ ਕੱਲੀ ਬੋਰੀ ਚੱਕਣੀ ਪੈ ਜਾਂਦੀ ਹੈ ਕਿਉਂਕਿ ਡਰ ਲੱਗਦਾ ਚਿੱਟੇ ਦੇ ਵਿੱਚ ਕਿਤੇ ਚਿੱਟਾ ਨਾ ਮਿਲਾ ਦੇਣ, ਹਨਾ, ਇੱਕ ਵੀ ਬੋਰੀ, ਕਿਉਂਕਿ ਸਾਰਾ ਕੁਝ ਸੇਮ ਹੁੰਦਾ। ਤੇ ਪੂਰਾ ਸਾਰਾ ਖਾਲੀ ਕਰਿਆ। ये दोनों में चिट्टा लगेगा, उसमें अलग लगाना है। जहाँ ऐसे कर, उधर से वो लेके आप पीले वाला बारदाना, पीले वाला बारदाना नया आया है, वो लेके आओ।
ਤੇ ਉਧਰੋਂ ਮਗਰੋਂ ਸ਼ੈੱਡ ਚੋਂ ਲਿਆ ਲਿਆ ਕੇ ਆਲੂ ਲਾਉਣ ਲੱਗਿਆ ਤੇ ਐਨ ਕੱਲੀ ਕੱਲੀ ਸਫਾਈ ਕਰਾਈ ਆ। ਆਪਦੇ ਜਾਣੀ ਕਿ ਤਾਂ ਧਿਆਨ ਰੱਖੀਦਾ ਪੂਰਾ ਕਿ ਨਾ ਕਿਤੇ ਕੋਈ ਮਿਕਸਿੰਗ ਮੁਕਸਿੰਗ ਕਰ ਦੇਣ, ਤੇ ਮਗਰੋਂ ਕੀ ਕਰ ਦਿੰਦੇ ਆ ਕਈ ਵਾਰ ਪਤਾ ਨਹੀਂ ਲੱਗਦਾ। ਤਾਂ ਅਸੀਂ ਹੁਣ ਇੱਕ ਵੀ ਬੋਰੀ ਨਹੀਂ ਥੱਲੇ ਛੱਡੀ ਵੀ ਕੋਈ ਹੋਰ ਲਾਟ ਦੀ ਹੋਵੇ ਬੋਰੀ। ਜਿੰਨਾ ਦਿਨ ਹੁਣ ਡਾਇਮੰਡ ਚੱਲੂਗਾ ਸੇਮ ਹੀ ਆਲੂ ਰੱਖਣਾ ਬਸ ਸਾਰਾ। ਤੇ ਅੱਜ ਆਹ ਆਪਣੀ ਉੱਤੇ ਚਾੜਨ ਵਾਲੀ ਟਰਾਲੀ ਲੈ ਕੇ ਆਂਦੀ ਆ ਜਿਹੜੀ ਕੰਬਾਈਨ, ਕਿਉਂਕਿ ਟਰਾਲੀਆਂ ਅੱਜ ਕੋਈ ਵੀ ਨਹੀਂ ਵਿਹਲੀਆਂ ਤੇ ਸਾਰੀਆਂ ਟਰਾਲੀਆਂ ਬੁੱਕ ਆ। ਦੇਖ ਲਓ ਵੀਰੇ ਡਾਇਮੰਡ ਦਾ ਸਾਈਜ਼ ਕਿੱਡਾ ਕਿੱਡਾ ਬਣਿਆ ਪਿਆ, ਬਹੁਤ ਜ਼ਿਆਦਾ ਵੱਡਾ ਸਾਈਜ਼। ਉਹਨੂੰ ਮੰਗੂ ਨੂੰ ਕਹਿ ਹਿਸਾਬ ਦੀ ਗੇੜੇ ਲਾਵੇ, ਉਹ ਮਸ਼ੀਨ ਵਿਹਲੀ ਹੋ ਜੂ, ਉਹਦੇ ਨਾਲ ਲਵਾਓ ਇੱਧਰ। ਦੇਖ ਲਓ ਇੰਨਾ ਫਰਕ ਆ ਮਸ਼ੀਨ ਦੀ ਪਟਾਈ ਦਾ। ਆਹ ਇੱਧਰ Grimme ਆ ਤੇ ਆਹ ਦੂਜੀ ਨਾਰਮਲ ਮਸ਼ੀਨ ਪੱਟ ਰਹੀ ਆ। ਜਾਣੀ ਕਿ ਯਾਰ ਉਹ ਗੱਲ ਮੈਂ ਹਮੇਸ਼ਾ ਉਹੀ ਕਹਿੰਦਾ ਨਾ ਵੀ ਜਿਹੜੀ ਚੀਜ਼ ਤੇ ਆਪਾਂ ਪੈਸੇ ਲਾਉਂਦੇ ਆ, ਜਦੋਂ ਆਪਣਾ ਉਹ ਮੁੱਲ ਮੋੜਦੀ ਆ ਨਾ, ਉਦੋਂ ਫਿਰ ਬੰਦੇ ਨੂੰ ਖੁਸ਼ੀ ਹੁੰਦੀ ਆ, ਹਨਾ। ਤੁਸੀਂ ਸਾਈਜ਼ ਦੇਖ ਲਓ ਕਿੰਨਾ ਸੋਹਣਾ ਬਣਿਆ ਇਹਦਾ, ਬੜਾ ਵੱਡਾ ਵੱਡਾ ਸਾਈਜ਼ ਆ ਭਰਾਵਾ, ਇੰਨਾ ਵੱਡਾ ਗੱਲ ਹੀ ਛੱਡ। ਦੇਖ ਸੀਡ ਹੈ ਹੀ ਨਹੀਂ, ਬਹੁਤ ਥੋੜਾ ਨਿਕਲਣਾ ਸੀਡ ਤੋਂ। ਰਾਸ਼ਨ ਹੀ ਰਾਸ਼ਨ ਆ, ਰਾਸ਼ਨ ਹੀ ਰਾਸ਼ਨ। ਦੇਖ ਲਓ ਯਾਰ ਇੰਨਾ ਫਰਕ ਆ ਹਨਾ। ਆਹ ਆਹ ਆਲੂ ਚੁਗਣ ਤੇ ਕਿੰਨਾ ਲੇਬਰ ਨੇ ਪੈਣਾ, ਉਹ ਤੇ ਲੇਬਰ ਭੱਜੀ ਜਾਂਦੀ ਆ। ਵੱਡੇ ਵੱਡੇ ਆਲੂ ਹੈਗੇ ਆ, ਮਿੰਟ ਲੱਗਦਾ ਚੁਗਣ ਨੂੰ ਹਨਾ। ਤੇ ਇੰਨਾ ਡਿਫਰੈਂਸ ਆ ਦੇਖ ਲਓ ਤੇ ਕਿੰਨਾ ਫਰਕ ਆ ਹਨਾ। ਇਹ ਤੇ ਦੇਖ ਲਓ ਆਹ ਹੁਣ ਡਲੇ ਹਟਾ ਹਟਾ ਕੇ ਚੁਗਣਾ ਵਾ ਸਾਰਾ। ਦੇਖੋ ਜਾਣ ਲੱਗ ਗਈਆਂ ਹੋਲੇ ਮਹੱਲੇ ਨੂੰ ਟਰਾਲੀਆਂ, ਉਹ ਜਾਂਦੀ ਆ ਟਰਾਲੀ ਹੋਲੇ ਮਹੱਲੇ ਨੂੰ। ਬਸ ਅਸੀਂ ਵੀ ਅੱਜ ਦਾ ਦਿਨ, ਅੱਜ ਸ਼ਾਮ ਸ਼ੂਮ ਨੂੰ ਟਰਾਲੀ ਧਵਾਉਂਦੇ ਆ, ਦੇਖਦੇ ਆ ਵਿਹਲੀ ਹੋ ਗਈ ਜੇ ਬਾਈ ਫੁੱਟ ਆਪਣੀ ਚੌਵੀ ਆ, ਬਾਈ ਤੇਈ ਆ ਜਿਹੜੀ, ਉਹ ਲੈ ਕੇ ਜਾਂਦੇ ਨੇ ਹਮੇਸ਼ਾ। ਜੇ ਕਰਮਾਂ ਵਾਲੀ ਆ, ਜਾਦੀ ਬਣੀ ਆ, ਉਹੀ ਜਾਂਦੀ ਆ। ਤੇ ਹੁਣ ਦੇਖਦੇ ਆ ਕੱਲ ਨੂੰ ਤਿਆਰੀ ਕਰਾਂਗੇ। ਆਪਾਂ ਦਾ ਵੀਰੇ ਜਮਾਂ ਹੀ ਸਿੰਪਲ ਸਾਦਗੀ ਵਾਲਾ ਤਰੀਕਾ ਹੁੰਦਾ, ਨਾ ਆਪਣੇ ਟਰੈਕਟਰ ਤੇ ਡੈਕ ਹੁੰਦਾ, ਨਾ ਆਪਣੇ ਟਰਾਲੀਆਂ ਦੇ ਵਿੱਚ ਕੁਛ ਹੁੰਦਾ, ਸਿੰਪਲ ਤਰੀਕੇ ਨਾਲ ਜਾਣਾ। ਹਾਂ, ਮੱਥਾ ਹਰੇਕ ਕਿਤੇ ਟੇਕਣਾ, ਮੱਥਾ ਵੀ ਟੇਕਣਾ ਹਰੇਕ ਕਿਤੇ, ਲੰਗਰ ਵੀ ਹਰੇਕ ਕਿਤੇ ਖਾਣਾ। ਇਹ ਚੀਜ਼ਾਂ 'ਚ ਆਪਣੀ ਖਾਸੀਅਤ ਆ ਬਸ।
ਮੈਨੂੰ ਨਾ ਬਹੁਤ ਵੀਰਾਂ ਦੇ ਇਹ ਚੱਕਰ ਦੇ ਵਿੱਚ ਫੋਨ ਆਉਂਦੇ ਹੁੰਦੇ ਆ ਵੀ ਵੀਰੇ ਯਾਰ ਸਾਡਾ ਨਾ ਸਾਈਜ਼ ਨਹੀਂ ਬਣਿਆ ਆਲੂ ਦਾ। ਅੱਜ ਵੀ ਇੱਕ ਵੀਰ ਦਾ ਫੋਨ ਆਇਆ, ਮੈਨੂੰ ਕਹਿੰਦਾ ਵੀਰੇ ਅਸੀਂ ਤੁਹਾਨੂੰ ਦੇਖ ਕੇ ਸਾਰਾ ਆਲੂ ਬੀਜਿਆ, ਤੁਹਾਨੂੰ ਦੇਖ ਕੇ ਐਂ ਕਰਿਆ ਫਲਾਨਾ ਕਰਿਆ, ਕਹਿੰਦਾ ਸੱਤਰ ਦਿਨ ਤੇ ਵੇਲ ਵੱਢਤੀ। ਮੈਂ ਕਿਹਾ ਵੀਰੇ ਮੇਰੇ ਪਿੱਛੇ ਨਾ ਲੱਗਿਆ ਕਰ, ਮੈਂ ਕਿਹਾ ਅਸੀਂ ਸਾਨੂੰ ਐਂ ਹੁੰਦਾ ਵੀ ਅਸੀਂ ਸੀਡ ਦਾ ਕੰਮ ਵੀ ਸੀਡ ਦੇ ਵਿੱਚ ਆਲੂ ਜ਼ਿਆਦਾ ਰੱਖ ਲੈਣਾ ਹੁੰਦਾ, ਵੀ ਐਂ ਕਰਕੇ ਮੇਰੇ ਪਿੱਛੇ ਨਾ ਲੱਗਿਆ ਕਰ, ਹਨਾ। ਕਹਿੰਦਾ ਨਹੀਂ ਵੀਰੇ ਅਸੀਂ ਵੀ ਸੀਡ ਹੀ ਬਣਾਉਣੇ। ਮੈਂ ਕਿਹਾ ਚੱਲ ਠੀਕ। ਕਹਿੰਦਾ ਵੀਰੇ ਚਾਰ ਵਿੱਘੇ ਚੋਂ ਸੌ ਬੈਗ ਹੋਏ ਆ, ਕਹਿੰਦਾ ਥੋੜਾ ਨਹੀਂ। ਮੈਂ ਕਿਹਾ ਯਾਰ ਵੀਰੇ ਸਾਡੇ ਕਿੱਲੇ ਦੇ ਵਿੱਚੋਂ ਵੀ ਅਸੀਂ ਜਦੋਂ ਸੱਤਰ ਤੋਂ ਅੱਸੀ ਦਿਨ ਦੇ ਵਿੱਚ ਬੇਲ ਵੱਢਦੇ ਆ ਤਾਂ ਵੀ ਉਹਦਾ ਝਾੜ ਇੰਨਾ ਕੁ ਹੁੰਦਾ, ਹਨਾ, ਤੇ ਵੀ ਸਾਡੇ ਦੋ ਸੌ ਢਾਈ ਸੌ ਬੈਗ ਦੀ ਐਵਰੇਜ ਆ ਜਾਂਦੀ। ਜਿਵੇਂ ਹੁਣ ਆਪਾਂ ਕੰਪਨੀ ਦੇ ਮਾਲ ਦਾ ਦੋ ਸੌ ਦੋ ਸੌ ਸੱਤਰ ਬੈਗ ਦੀ ਐਵਰੇਜ ਦਿੱਤੀ ਆ ਉਹਨਾਂ ਨੂੰ, ਕੰਪਨੀ ਨੂੰ ਮਾਲ ਦੋ ਸੌ ਸੱਤਰ ਬੈਗ ਕੰਪਨੀ ਨੂੰ ਦਿੱਤਾ, ਤੇ ਉਹਦੇ ਆਪਣਾ ਅੱਸੀ ਕੁ ਦਿਨ ਤੇ ਉਹਦੀ ਬੇਲ ਵਢਵਾਈ ਸੀ ਕੰਪਨੀ ਵਾਲਿਆਂ ਨੇ, ਅੱਸੀ ਤੋਂ ਪਚਾਸੀ ਦਿਨ ਤੇ ਜਿਹੜਾ ਕੰਪਨੀ ਦਾ ਆਲੂ ਸੀ, ਹਨਾ। ਤੇ ਹੁਣ ਉਹ ਵੀਰ ਕਹਿੰਦਾ, ਮੈਂ ਕਿਹਾ ਵੀਰੇ ਬੀਜਿਆ ਕਦੋਂ ਹੀ? ਕਹਿੰਦਾ ਵੀਰੇ ਚੌਵੀ ਨਵੰਬਰ ਨੂੰ। ਮੈਂ ਕਿਹਾ ਯਾਰ ਵੀਰੇ ਬਸ ਇੱਥੋਂ ਹੀ ਆਪਾਂ ਮਾਰ ਖਾਂਦੇ ਆ ਆਪਾਂ ਨਾ। ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਚੰਗਾ ਨਹੀਂ, ਬਈ ਆਪਾਂ ਨਾ ਜਿੰਨਾ ਤੋਂ ਸੀਡ ਲੈਂਦੇ ਆਪਾਂ ਉਹ ਗੱਲ। ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ, ਵੀਰੇ ਯਾਰ ਅਸੀਂ ਫਸ ਗਏ, ਸਾਡੇ ਆਲੂ ਨੇ ਸਾਈਜ਼ ਨਹੀਂ ਬਣਾਇਆ, ਸਾਨੂੰ ਕਿਸੇ ਨੇ ਪੁਰਾਣਾ ਬੀਜ ਦੇਤਾ, ਐਂ ਹੋ ਗਿਆ। ਮੈਂ ਕਹਿੰਦਾ ਨਾ ਵੀਰੇ ਆਲੂ ਕਦੋਂ ਬੀਜਿਆ? ਵਿੱਚ ਵੀਰ ਕਹਿਣਗੇ ਵੀਰੇ ਅਸੀਂ ਪੰਦਰਾਂ ਨਵੰਬਰ ਨੂੰ, ਕੋਈ ਕਹੂ ਦਸ ਨਵੰਬਰ ਨੂੰ, ਕੋਈ ਕੋਈ ਵੀਹ ਨਵੰਬਰ ਨੂੰ। ਵੀਰੇ ਹੁਣ ਦੱਸੋ ਨਵੰਬਰ ਮਹੀਨੇ 'ਚ ਐਲ ਆਰ ਬੀਜਿਆ, ਨਵੰਬਰ ਮਹੀਨੇ 'ਚ ਡਾਇਮੰਡ ਬੀਜਿਆ, ਕਿੱਥੋਂ ਤੁਹਾਡਾ ਸਾਈਜ਼ ਬਣ ਜੂ ਯਾਰ, ਠੀਕ ਨੀ? ਇਹ 'ਚ ਵੀਰੇ ਆਪਾਂ ਗਲਤ ਆ, ਇਹ 'ਚ ਕੋਈ ਸੀਡ ਵਾਲਾ ਜਾਂ ਜਿਹਤੋਂ ਮਰਜ਼ੀ ਸੀਡ ਲੈਂਦੇ ਹੋ ਤੁਸੀਂ, ਕੋ ਸਾਰੇ ਵੀਰਾਂ ਦਾ, ਮੈਂ ਕਿਸੇ ਦਾ ਕੋਈ ਨਹੀਂ ਉਹ ਕਹਿੰਦਾ, ਪਰ ਉਹਦੇ ਵਿੱਚ ਆਪਾਂ ਗਲਤ ਆ ਕਿ ਆਪਾਂ ਕਿਉਂ ਯਾਰ ਫਿਰ ਇਸ ਗੱਲ ਨੂੰ ਬਦਨਾਮ ਕਰਨਾ, ਹਨਾ, ਵੀ ਸਾਡਾ ਆਹ ਹੋ ਗਿਆ ਜਾਂ ਵੀ ਸਾਡੇ ਝਾੜ ਘੱਟ ਦਿੱਤਾ। ਇਸ ਚੀਜ਼ ਤੇ ਕੰਟਰੋਲ ਰੱਖਿਆ ਕਰੋ। ਤੇ ਆਹ ਦੇਖੋ ਮੋਥਾ, ਮੋਥਾ ਦੇਖ ਲਓ ਕਿੰਨਾ ਹਰਾ ਹੋਇਆ। ਆਹ ਖੱਤੇ 'ਚ ਬਿਲਕੁਲ ਮੋਥਾ ਨਹੀਂ ਸੀਗਾ, ਪੂਰਾ ਸਾਫ ਸੁਥਰਾ ਖੇਤ ਸੀਗਾ, ਤੁਹਾਨੂੰ ਤਾਂ ਸਵੇਰੇ ਦਿਖਾਈ ਆ। ਤੇ ਸਾਈਜ਼ ਸੂਜ ਬਾਈ ਪੂਰਾ ਵਧੀਆ ਬਣਿਆ, ਕੋਈ ਦਿੱਕਤ ਨਹੀਂ। ਉਹ ਵੀ ਵੀਰੇ ਲੈ ਆਪਾਂ ਨਵੇਂ ਖੁੱਡੇ ਦਾ ਕਰਤਾ ਉਦਘਾਟਨ ਵੀ ਇਹਦੇ 'ਚ ਦਰਵਾਜ਼ਾ ਬੰਦ ਕਰ ਲੈ, ਬਾਹਰ ਨਾ ਨਿਕਲ ਜਾਣ। ਆ ਇਹਨਾਂ ਦਾਣੇ ਦੂਣੇ ਲਈ ਰੱਖਤਾ ਸਮਾਨ,
ਚੱਕ ਲੈਂਦੇ ਆ।
ਚੱਕ ਲੈਨੇ ਖੰਨੇ। ਦਰਵਾਜ਼ਾ ਲਾ ਦੇ ਖੰਨੇ, ਦਰਵਾਜ਼ਾ ਬਾਹਰੋਂ ਬੰਦ ਕਰ ਦੇ ਮਾੜਾ।
ਨਿਕਲਣੇ ਆ ਕੀ
ਨਹੀਂ ਨਿਕਲਦੇ ਸਾਲੇ।
ਵਿੱਚ ਇਹਨਾਂ ਦੇ ਇੱਕ ਗੋਲਾ।
ਓਏ
ਪਰਾਲੀ ਆਪਾਂ ਰੱਖਣੀ ਪੈਣੀ, ਪਰਾਲੀ ਪਰੂਲੀ ਰੱਖਣੀ।
ਕਿਵੇਂ
ਆ ਗੋਲਾ।
ਹਾਂ, ਗੋਲਾ ਗੋਲਾ।
ਗੋਲਾ ਨਹੀਂ ਹੈਗਾ ਇਹ। ਤੇ ਜੀ ਇੱਥੇ ਨਾ ਇੱਟਾਂ ਲਾਉਣੀਆਂ ਪੈਣੀਆਂ ਆਪਾਂ ਨੂੰ ਥੱਲੇ ਲਿਆ ਕੇ, ਵੀ ਬਿੱਲੀ ਨਾ ਵੜ ਜਾਵੇ।
ਹੂੰ, ਗੋਲਾ ਦਿੰਦੇ ਇਹਨੂੰ।
ਹਾਂ, ਇਹ ਨਾ ਫਿਰ ਕੱਲ ਨੂੰ ਪਲਾਸਟਰ ਕਰਵਾ ਲਾਂਗੇ। ਆ ਪਿੰਜਰਾ ਬਾਹਰ ਲੈ ਜਾ। ਇੱਥੇ ਨਾ ਇੱਟਾਂ ਲੈ ਕੇ ਆ, ਚਾਰ ਤਿੰਨ ਇੱਟਾਂ ਲੈ ਆ, ਤਿੰਨ ਜਾਂ ਚਾਰ ਲੈ ਆ ਇੱਟਾਂ। ਲਓ ਵੀ ਵੀਰੇ, ਨਵੇਂ ਘਰ ਦੇ ਵਿੱਚ ਆ ਗਿਆ ਆਪਦੇ। ਹੁਣ ਅੱਜ ਆਰਾਮ ਨਾਲ ਬੈਠੇ ਰਿਹਾ ਕਰਨਗੇ ਜੀ। ਕਬੂਤਰਾਂ ਵੀ ਕਬੂਤਰ ਛੱਡਤੇ ਤੇ ਮੁਰਗੀਆਂ ਹਜੇ ਆਈਆਂ ਚਾਰ ਕੀ ਆਈਆਂ ਹਜੇ, ਬਾਕੀ ਹਜੇ ਉੱਧਰ ਫਿਰਦੀਆਂ। ਚਾਰ ਆ ਗਈਆਂ, ਬਾਕੀ ਵੀ ਲਿਆਉਣੇ ਆ ਫੜ ਕੇ। ਤੇ ਬੱਤਕਾਂ ਅੰਦਰ ਛੱਡਤੀਆਂ, ਬੱਤਕਾਂ ਨੇ ਪਾਇਆ ਰੌਲਾ ਸਵੇਰ ਦੀਆਂ ਨੇ ਅੱਜ। ਬੱਤਕਾਂ ਪੂਰਾ ਢਾਟ ਪਾਇਆ ਵਿਆਹ ਦੇ ਨਾਲ। ਇਹਨਾਂ ਨੂੰ ਐ ਫਿਕਰ ਪਈ ਵੀ ਅਸੀਂ ਕਿੱਥੇ ਆ ਗਈਆਂ। ਕੀ ਹੋਇਆ ਤੁਹਾਨੂੰ? ਸਾਰੇ ਆ ਗਏ ਜਾਨਵਰ ਇੱਧਰ, ਮੁਰਗੀਆਂ ਸਾਰੀਆਂ ਫੜ ਕੇ ਲੈ ਜਾਂਦੀਆਂ ਇੱਧਰ। ਹੈਲੋ ਵੀ ਕਬੂਤਰਾਂ ਦਾ ਵੀ ਨਵਾਂ ਕਮਰਾ ਹੋ ਗਿਆ ਐਨ ਪੂਰਾ ਵਧੀਆ। ਹੁਣ ਖੁੱਲੇ ਡੁੱਲੇ ਰਿਹਾ ਕਰਨਗੇ, ਨਾਲੇ ਹਵਾ ਹਾਰ ਬਣ ਗਿਆ ਤੇ ਐਨ ਐਸ਼ ਕਰਿਆ ਕਰਨਗੇ ਬਬਰੇ। ਹੁਣ ਹੁਣ ਕਬੂਤਰ ਆਪਣੇ ਕੋਲੇ ਘੱਟ ਆ, ਕਬੂਤਰ ਹੋਰ ਲਿਆਵਾਂਗੇ। ਆ ਇਹਨਾਂ ਦੀ ਛਤਰੀ ਵੀ ਲਾ ਦੇਣੀ ਇੱਥੇ, ਫਿਰ ਇੱਧਰ ਹੀ ਉੱਡ ਉੱਡ ਕੇ ਉੱਤੇ ਬਹਿ ਜਾ ਕਰਨਗੇ ਤੇ ਇੱਥੇ ਹੀ ਅੰਦਰ ਤਾੜ ਦਿਆ ਕਰਾਂਗੇ। ਹੁਣ ਹਜੇ ਕਿੰਨੀ ਦਿਨ ਖੋਲਣੇ ਨਹੀਂ ਹੈਗੇ, ਹੁਣ ਅੰਦਰ ਹੀ ਰਹਿਣਗੇ। ਦਾਣਾ ਦੂਣਾ ਪਾਤਾ ਇਹਨਾਂ ਦਾ, ਸਾਰਾ ਕੰਮ ਓਕੇ ਦੀ ਰਿਪੋਰਟ ਕਰਤਾ। ਮੁਰਗੀਆਂ ਨੂੰ ਤਾਂ ਇੱਧਰੋਂ ਵੀ ਦੇਖਣ ਕਰਨ ਨੂੰ ਵਧੀਆ ਹੈਗੀ ਆ ਜਗ੍ਹਾ। ਆ ਦੇ ਇੱਧਰੋਂ ਵੀ ਹੈਗੀ ਆ ਜਗ੍ਹਾ, ਇਹਨਾਂ ਨੂੰ ਤਾਂ ਹਵਾ ਹਾਰ ਪੂਰਾ ਵਾ। ਇੱਧਰੋਂ ਵੀ, ਇੱਧਰੋਂ ਵੀ। ਆ ਉਹਦੇ ਲੈ ਵਿੱਚ ਵੜ ਕੇ ਦਾਣੇ ਖਾਣ ਲੱਗੇ। ਇਹਨਾਂ ਦਾ ਫੀਡਰ ਲਿਆਉਣ ਵਾਲਾ ਕੱਲ ਨੂੰ ਲੈ ਕੇ ਆਵਾਂਗੇ ਇਹਨਾਂ ਦਾ। ਲੋ ਵੀ ਮਿੱਤਰੋ, ਅੱਜ ਕਰਨ ਲੱਗੇ ਸੀ ਡਾਇਮੰਡ ਦੀ ਗ੍ਰੇਡਿੰਗ। ਹੁਣ ਤੁਹਾਨੂੰ ਮੈਂ ਦਿਖਾਉਣਾ ਔਸਤ ਦੇਖੋ, ਦੋ ਚਾਰ ਛੇ ਅੱਠ ਦਸ ਦੋ ਬਾਰਾਂ, ਇੱਕ ਸੌ ਡੇਢ ਸੌ ਗੱਟੂ ਆਹ ਨਿਕਲਿਆ ਵਾ ਹਨਾ। ਤੇ ਦੇਖ ਲਓ ਇਹ ਆਪਣੀ ਗਿਆਰਾਂ ਕੁ ਤਰੀਕ ਦੀ ਆਲੂ ਪਟਾਈ ਸੀਗੀ, ਜਨ ਗਿਆਰਾਂ ਫਰਵਰੀ ਦੀ, ਤੇ ਆਪਾਂ ਇਹਦੀ ਬੇਲ ਵੀ ਕਦੋਂ ਦੀ ਵੱਢੀ ਸੀ। ਤੇ ਆਲੂ ਦਾ ਸਾਈਜ਼ ਚੈੱਕ ਕਰ ਲਓ, ਠੀਕ ਨਹੀਂ ਜਾ ਰਿਹਾ। ਤੇ ਡੇਢ ਸੌ ਬੋਰੀ ਇਹ ਸੀਡ ਨਿਕਲਿਆ ਵਾ ਪੰਜਾਹ ਐਮ ਐਮ ਤੱਕ, ਆ ਦੇ ਲਓ, ਠੀਕ ਨੀ। ਤੇ ਡੇਢ ਸੌ ਇਹ ਨਿਕਲਿਆ ਤੇ ਰਾਸ਼ਨ ਦੇਖ ਲਓ ਕਿੰਨਾ ਨਿਕਲ ਗਿਆ। ਆਪਾਂ ਕਹਿੰਦੇ ਆ ਨਾ ਵੀ ਹਾਂ ਵੀ ਸਾਈਜ਼ ਦੀ ਮੋਟੇ ਦੀ, ਐਤਕੀ ਗਰਮੈਸ਼ ਦੇ ਕਾਰਨ ਸਾਈਜ਼ ਹੀ ਸਾਈਜ਼ ਬਣਿਆ ਹੋਇਆ। ਆਹ ਦੇਖ ਲਓ, ਆਲੂ ਚ ਦੀਂਦਾ ਹੀ ਹੋਣਾ ਤੁਹਾਨੂੰ ਬੋਰੀ। ਉਹ ਸੀਡ ਨਿਕਲਦਾ ਵਾ ਦੋ ਨੰਬਰ ਤੇ, ਇੱਕ ਤੇ ਗੋਲੀ ਆ। ਗੋਲੀ ਦੇ ਤੁਸੀਂ ਦੇਖ ਲਓ, ਓਏ ਉਹ ਕਿੰਨੇ ਗੱਟੂ ਆ ਦੇ ਕੱਟਿਆ ਆਲੂ। ਦੇਖ ਲਓ ਪੰਜ ਸੌ ਬੋਰੀ ਰਾਸ਼ਨ ਦੀ ਨਿਕਲੀ ਆ। ਪੰਜ ਸੌ ਬੋਰੀ ਰਾਸ਼ਨ ਦੇ ਵਿੱਚੋਂ ਡੇਢ ਸੌ ਬੋਰੀ ਸੀਡ ਹੋਇਆ ਵਾ ਤੇ ਗੋਲੀ ਦੀਆਂ ਹੋਈਆਂ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਇਹ ਤੇ ਇੱਕ ਦਸ ਦਸ ਬੋਰੀਆਂ ਗੋਲੀ ਦੀਆਂ ਹੋਈਆਂ ਤੇ ਦੋ ਚਾਰ ਪੰਜ ਛੇ ਸੱਤ ਅੱਠ ਨੌਂ, ਨੌਂ ਬੋਰੀਆਂ ਹਰੇ ਦੀਆਂ ਹੋਈਆਂ ਤੇ ਦਸ ਕੁ ਬੋਰੀਆਂ ਹੀ ਇੱਧਰ ਹੋਣੀਆਂ ਕੱਟੇ ਵੱਡੇ ਦੀਆਂ। ਬਸ ਇੰਨਾ ਮਾਲ ਨਿਕਲ ਗਿਆ। ਤੁਸੀਂ ਦੇਖ ਲਓ ਵੀ ਜਾਣੀ ਕਿ ਰਾਸ਼ਨ ਹੀ ਜ਼ਿਆਦਾ ਨਿਕਲ ਰਿਹਾ ਵਾ, ਹਨਾ। ਤੇ ਆਹ ਰਾਸ਼ਨ ਆ ਡਾਇਮੰਡ ਦਾ ਕੱਢਣ ਲੱਗੇ ਹੋਏ। ਇਹ ਤਾਂ ਆਪਾਂ ਸ਼ੂਗਰ ਫ੍ਰੀ ਚ ਸਟੋਰ 'ਚ ਭੇਜ ਦੇਣਾ ਸਾਰਾ ਮਾਲ, ਸਾਰਾ ਮਾਲ। ਤੁਸੀਂ ਦੇਖ ਲਓ ਵੀਰੇ, ਫਰਵਰੀ ਮਹੀਨੇ ਦਾ ਕਦੋਂ ਦਾ ਆਲੂ ਪੱਟਿਆ ਹੋਇਆ ਹਨਾ, ਆਪਣਾ ਅੰਦਰ ਲਾਇਆ ਹੋਇਆ, ਉਵੇਂ ਦਾ ਉਵੇਂ ਪਿਆ ਵਾ ਆਲੂ ਸਾਰਾ। ਦੇਖ ਲਓ। ਕਿਸੇ ਦਾ ਕਿਸੇ ਦਾ ਕੋਈ ਰੰਗ ਨਹੀਂ ਬਦਲਿਆ, ਐਨ ਪੂਰਾ ਉਵੇਂ ਦਾ ਵਾ। ਅੰਦਰ ਨਾ ਇਉਂ ਫੀਲਿੰਗ ਆਉਂਦੀ ਆ ਜਿਵੇਂ ਕੋਲਡ ਸਟੋਰ ਦੇ ਵਿੱਚ ਆਲੂ ਪਿਆ ਹੁੰਦਾ, ਵੀ ਇੰਨੀ ਕੁ ਠੰਡ ਆ ਉਹ ਮਗਰਲੇ ਸ਼ੈੱਡ ਦੇ ਵਿੱਚ, ਇੰਨਾ ਜ਼ਿਆਦਾ ਠੰਡਾ ਆਲੂ।